ਜ਼ਿਲ੍ਹਾ ਤਰਨਤਾਰਨ ਦੇ ਐਸਡੀਐਮ ਦਫ਼ਤਰ ਦੇ ਬਾਹਰ ਪ੍ਰਾਪਰਟੀ ਡੀਲਰਾਂ ਦੇ ਵੱਲੋਂ ਜ਼ਬਰਦਸਤ ਤਹਿਸੀਲਦਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਪ੍ਰਾਪਰਟੀ ਡੀਲਰਾਂ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਵੀ ਅੜੇ ਹੱਥੀਂ ਲਿਆ। ਇਸ ਮੌਕੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਵਿੱਚ ਆਈ ਹੈ, ਸਾਨੂੰ ਉਦੋਂ ਤੋਂ ਹੀ ਤਹਿਸੀਲਦਾਰ ਦੇ ਵੱਲੋਂ ਲਗਾਤਾਰ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਤੇ ਅਸੀਂ ਦਫ਼ਤਰ ਦੇ ਬਾਰ-ਬਾਰ ਚੱਕਰ ਲਗਾ ਚੁੱਕੇ ਹਾਂ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਪ੍ਰਾਪਰਟੀ ਡੀਲਰਾਂ ਦੀ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ ਅਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਬਰਦਸਤ ਐਕਸ਼ਨ ਲਿਆ ਜਾਵੇਗਾ।
ਮੁਸ਼ਕਲਾਂ ਹੈਗੀਆਂ ਕਿ ਸਾਡੇ ਤਰਨ ਤਾਰਨ ਦਾ ਤਹਿਸੀਲਦਾਰ ਜਿਹੜਾ ਸਾਡੀਆਂ ਰਜਿਸਟਰੀਆਂ ਨਹੀਂ ਕਰ ਰਿਹਾ ਜੀ। ਐਨਓਸੀ ਹੋਣ ਤੋਂ ਬਾਵਜੂਦ ਵੀ, ਜਿਹੜੀਆਂ ਕਮੇਟੀਆਂ ਘਰ ਨੇ ਜਾਰੀ ਕੀਤੀਆਂ ਐਨਓਸੀ, ਉਹਦੇ ਹੋਣ ਤੋਂ ਬਾਵਜੂਦ ਵੀ ਉਹ ਤਹਿਸੀਲਦਾਰ ਰਜਿਸਟਰੀਆਂ ਨਹੀਂ ਕਰ ਰਿਹਾ ਜੀ। ਇਸ ਤੋਂ ਬਾਅਦ ਜੀ ਹੈ, ਜੇ ਕਿਸੇ ਦੀ 20 ਮਰਲੇ ਪਲਾਟ ਹੈ, ਮੀਆਂ ਬੀਵੀ ਨੇ 10-10 ਮਰਲੇ ਆਪਣੇ ਨਾਂ ਕਰਵਾਏ ਹੈ, ਉਹਦੀ ਵੀ ਰਜਿਸਟਰੀ ਨਹੀਂ ਕਰ ਰਿਹਾ ਜੀ।
ਹਾਂਜੀ। ਹੂੰ
ਐਨਓਸੀ 20 ਮਰਲਿਆਂ ਦੀ ਮਿਲ ਜਾਂਦੀ ਹੈ, ਇਹ ਬੰਦਾ ਕਹਿੰਦਾ ਜੀ 20 ਮਰਲਿਆਂ ਦੀ ਰਜਿਸਟਰੀ ਕਰਾਓ।
ਹੂੰ
ਜੇ ਕਿਸੇ ਨੂੰ 10 ਮਰਲਿਆਂ ਦੀ ਲੋੜ ਹੈ ਕਿ ਉਹਨੂੰ ਲੋੜ ਹੈ, ਮਜਬੂਰੀ ਨਾਲ ਲੋੜ ਪੈ ਗਈ ਹੈ, ਕਿਸੇ ਨੇ ਬੱਚਾ ਬਾਹਰ ਭੇਜਣਾ, ਕਿਸੇ ਨੂੰ ਬਿਮਾਰੀ ਦੀ ਲੋੜ ਪੈ ਗਈ ਹੈ, ਕਿ ਉਹ ਆਪਣੀ 10 ਮਰਲੇ ਨਹੀਂ ਵੇਚ ਸਕਦਾ? ਜੇ ਸਰਕਾਰ 20 ਮਰਲਿਆਂ ਦੇ ਪੈਸੇ ਲੈਣ ਡਈ ਹੈ, ਇਹਨੂੰ ਕੀ ਇਤਰਾਜ਼ ਹੈ ਜੀ 10 ਮਰਲਿਆਂ ਦੀ ਰਜਿਸਟਰੀ ਕਰਨ ਤੋਂ ਜੀ?
ਹਾਂਜੀ।
ਇਹਦੀ ਵੇ ਆਫ ਟਾਕਿੰਗ ਬਹੁਤ ਮਾੜੀ ਹੈ, ਭੁਆ ਭੁਆ ਕੇ ਰਜਿਸਟਰੀਆਂ ਮਾਰਦਾ, ਉੱਧਰ ਸੁੱਟਦਾ ਜੀ।
ਹੂੰ।
ਇਸ ਤਰ੍ਹਾਂ ਕਰਕੇ ਸਾਨੂੰ ਸਰਕਾਰ ਤੋਂ ਮੰਗ ਹੈਗੀ ਹੈ ਕਿ ਇਹਨੂੰ ਬਦਲਿਆ ਜਾਵੇ, ਜਿੱਥੋਂ ਇਹ ਆਇਆ ਉਹਨੂੰ ਉੱਥੇ ਭੇਜਿਆ ਜਾਵੇ ਤੇ ਇੱਥੇ ਚੰਗਾ ਤਹਿਸੀਲਦਾਰ ਲਾਇਆ ਜਾਵੇ।
ਕੀ ਕਾਰਨ ਕੀ ਹੈ ਜੀ, ਕਿਉਂ ਕਿਉਂ ਇਸ ਅਜਿਹਾ ਬਿਹੇਵ ਕਰਦਾ ਤੁਹਾਡੇ ਨਾਲ?
ਇਹ ਸਾਨੂੰ ਤੇ ਨਹੀਂ ਪਤਾ ਜੀ, ਇਹ ਦੁਖੀ ਲੱਗਦਾ ਜੀ। ਜਿੱਥੋਂ ਦੇ ਆਏ ਆ, ਇਹ ਜਾਣਾ ਚਾਹੁੰਦੇ ਉੱਥੇ ਵਾਪਸ ਜਾਣਾ ਚਾਹੁੰਦੇ ਆ। ਖਰੜ ਤੋਂ ਆਏ ਜਾਂ ਚੰਡੀਗੜ੍ਹ ਤੋਂ ਆਏ ਆ, ਇਹਨਾਂ ਦਾ ਮਨ ਨਹੀਂ ਲੱਗ ਰਿਹਾ ਜੀ ਤੇ ਕੰਮ ਇੱਕ ਪੈਸੇ ਦਾ ਨਹੀਂ ਕਰ ਰਹੇ।
ਹੂੰ।
ਇਹਨਾਂ ਦਾ ਬਿਹੇਵ ਜਨਤਾ ਲਈ ਬਹੁਤ ਮਾੜਾ ਹੈਗਾ। ਇਹ ਜਿੱਥੋਂ ਆਏ, ਸਰਕਾਰ ਨੂੰ ਮੰਗ ਹੈ ਜੀ ਉੱਥੇ ਹੀ ਭੇਜਿਆ ਜਾਵੇ ਇਹਨਾਂ ਨੂੰ।
ਕਿੰਨੀ ਦੇਰ ਤੋਂ ਤੁਹਾਨੂੰ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਸਾਨੂੰ ਜਦੋਂ ਦੀ ਸਰਕਾਰ ਆਈ ਹੈ ਜੀ, ਉਦੋਂ ਦਾ ਹੀ ਸਾਨੂੰ ਖਰਾਬ ਕਰ ਰਿਹਾ ਜੀ ਇਹ ਤਹਿਸੀਲਦਾਰ।
ਜਦੋਂ ਸਰਕਾਰ ਬਣੀ।
ਜਦੋਂ ਦੀ ਆਮ ਆਦਮੀ ਪਾਰਟੀ ਬਣੀ?
ਅੱਜ ਜਦੋਂ ਦੀ ਆਮ ਆਦਮੀ ਪਾਰਟੀ ਹੈ ਜੀ, ਉਦੋਂ ਦਾ ਖਰਾਬ ਕਰ ਰਿਹਾ।
ਹੂੰ
ਅਸੀਂ ਐਮਐਲਏ ਸਾਹਿਬ ਨੂੰ ਵੀ ਮਿਲੇ, ਡਾਕਟਰ ਸੋਹਲ ਸਾਹਿਬ ਨੂੰ ਵੀ ਮਿਲੇ ਆ।
ਹੂੰ
ਉਹਨਾਂ ਨੇ 4 ਮਹੀਨੇ ਪਹਿਲੇ ਸਾਨੂੰ ਭਰੋਸਾ ਦਵਾਇਆ ਸੀ ਜੀ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ, ਪਰ ਅਜੇ ਤੱਕ ਸਾਡੀਆਂ ਕੋਈ ਮੁਸ਼ਕਲਾਂ ਹੱਲ ਨਹੀਂ ਹੋਈਆਂ। ਸਾਡਾ ਪ੍ਰਾਪਰਟੀ ਦਾ ਕੰਮ ਬੰਦ ਹੋਣ ਦੀ ਕਗਾਰ ਤੇ ਹੈਗੇ ਆ।
ਹੂੰ ਹੂੰ
ਇਹ ਜਿੰਨੇ ਵੀ ਮੇਰੇ ਭਾਈ ਸਾਹਿਬ ਆਏ ਇੱਥੇ, ਸਾਰੇ ਇਸੀ ਮੁਸ਼ਕਲ ਕਾਰਨ ਆਏ ਆ ਕਿ ਸਾਡਾ ਪ੍ਰਾਪਰਟੀ ਦਾ ਕੰਮ ਬੰਦ ਹੋਣ ਤੇ ਆ, ਸਾਨੂੰ ਹੋਰ ਕੋਈ ਕੰਮ ਵੀ ਨਹੀਂ ਆਉਂਦਾ।
ਹੂੰ।
ਸਾਡੇ ਨਾਲ ਮਜ਼ਦੂਰ, ਮਿਸਤਰੀ, ਹਜ਼ਾਰਾਂ ਲੋਕ ਜੁੜੇ। ਜੇ ਪ੍ਰਾਪਰਟੀ ਦਾ ਕਾਰੋਬਾਰ ਬੰਦ ਹੁੰਦਾ ਤੇ ਸਰਕਾਰ ਨੂੰ ਰੈਵਨਿਊ ਦਾ ਵੀ ਜਿਹੜਾ ਨੁਕਸਾਨ ਕਾਫੀ ਭਰ ਮਾਤਰਾ ਨਾਲ ਹੁੰਦਾ।
ਠੀਕ ਹੈ ਜੀ। ਤੇ ਜਿਹੜੀ ਤੁਸੀਂ ਇਹ ਪ੍ਰੋਬਲਮ ਦੀ ਗੱਲ ਕੀਤੀ ਹੈ ਕਿ ਸਾਨੂੰ ਤਰਨਤਾਰਨ ਤਹਿਸੀਲ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਰਜਿਸਟਰੀਆਂ ਦੀਆਂ, ਆਹ ਸਾਰੇ ਪੰਜਾਬ 'ਚ ਮੁਸ਼ਕਲਾਂ ਆ ਰਹੀਆਂ ਲੋਕਾਂ ਨੂੰ ਕਿ ਇਕੱਲੇ ਤਰਨਤਾਰਨ ਦੇ ਵਿੱਚ ਹੀ ਆ ਰਹੀਆਂ?
ਮੇਰੇ ਹਿਸਾਬ ਨਾਲ ਜੀ ਇਹ ਤਰਨ ਤਾਰਨ ਤੋਂ ਜ਼ਿਆਦਾ ਮੁਸ਼ਕਿਲ ਤਰਨ ਤਾਰਨ 'ਚ ਹੀ ਆ ਰਹੀ ਹੈ, ਕਿਉਂਕਿ ਇਹ ਬਿਨਾਂ ਬਿਨਾਂ ਚੰਗੀ ਜਿਹੜੀ ਸਹੀ ਰਜਿਸਟਰੀ ਵੀ ਹੈ, ਪੇਪਰ ਪੂਰੇ ਹੋਣ ਤੋਂ ਬਾਵਜੂਦ ਨਹੀਂ ਰਜਿਸਟਰੀ ਨਹੀਂ ਕਰਦਾ ਪਿਆ।
ਹੂੰ ਐਨਓਸੀ ਦੇਖ ਕੇ ਫਿਰ ਵੀ ਨਹੀਂ ਰਜਿਸਟਰੀ ਹੋ ਰਹੀ।
ਐਨਓਸੀ ਦੇਖ ਕੇ ਵੀ ਜੀ, ਐਨਓਸੀ ਹੈ ਮੇਰੇ ਹੱਥ 'ਚ ਜੀ, ਐਨਓਸੀ ਹੋਣ ਤੋਂ ਬਾਵਜੂਦ ਨਹੀਂ ਇਹ ਬੰਦਾ ਰਜਿਸਟਰੀ ਕਰਦਾ ਪਿਆ।
ਹੂੰ ਹੂੰ
ਨਵੀਂ ਰਜਿਸਟਰੀ, ਨਵੀਂ ਐਨਓਸੀ ਲੈ ਕੇ ਆਓ ਜੀ ਡੀਸੀ ਏਡੀਸੀ ਸਾਹਿਬ ਤੋਂ।
ਹੂੰ
ਕਿ ਈਓ ਸਾਹਿਬ ਦੀ ਕੋਈ ਵੈਲਿਊ ਨਹੀਂ? ਉਹ ਸਰਕਾਰੀ ਬੰਦਾ ਨਹੀਂਗਾ ਉੱਥੇ ਬੈਠਾ ਹੋਇਆ, ਉਹ ਪ੍ਰਾਈਵੇਟ ਬੰਦਾ ਹੈਗਾ।
ਕੋਈ ਪੈਸੇ ਦੀ ਡਿਮਾਂਡ ਤਾਂ ਨਹੀਂ ਕੀਤੀ ਜਾ ਰਹੀ ਉਹਨਾਂ ਵੱਲੋਂ?
ਨਹੀਂ, ਪੈਸੇ ਦੀ ਡਿਮਾਂਡ ਨਹੀਂ ਕੀਤੀ ਜਾ ਰਹੀ, ਕੰਮ ਵੀ ਨਹੀਂ ਕੀਤਾ ਜਾ ਰਿਹਾ ਜੀ।
ਉਹਦਾ ਕੀ ਲੱਗਦਾ ਕਿ ਸਰਕਾਰ ਨੂੰ ਡੇਗਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਮੇਰੇ ਹਿਸਾਬ ਨਾਲ ਬਿਲਕੁਲ ਹੈ ਜੀ, ਸਰਕਾਰ ਤੋਂ ਇਹ ਲੱਗਦਾ ਦੂਜੀਆਂ ਸਰਕਾਰਾਂ ਨਾਲ ਮਿਲਿਆ ਹੋਇਆ, ਠੀਕ ਹੈ, ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਕਰ ਰਿਹਾ ਕਿ ਸਰਕਾਰ ਨੂੰ ਲੋਕੀ ਮਾੜਾ ਕਹਿਣ ਤਾਂ ਕਿ ਇਹਦਾ ਜਿਹੜਾ ਮਹੱਤਵ ਹੈ ਪੂਰਾ ਹੋ ਸਕੇ ਇਹਦਾ ਜੀ।
ਹੂੰ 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 ਐਮਐਲਏ ਸਾਹਿਬ ਤੋਂ ਕੀ ਆਸ ਰੱਖਦੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ 3-4 ਮਹੀਨੇ?
ਅਸੀਂ ਐਮਐਲਏ ਤੋਂ ਸਾਰੇ ਵੀਰ ਆਸ ਰੱਖਦੇ ਹਾਂ ਕਿ ਉਹ ਸਾਡੀ ਮੁਸ਼ਕਲਾਂ ਹੱਲ ਕਰਵਾਉਣ, ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ, ਇਹ ਐਸਡੀਐਮ ਸਾਹਿਬ ਨਾਲ ਤੇ ਤਹਿਸੀਲਦਾਰ ਸਾਹਿਬ ਨਾਲ ਮਿਲ ਕੇ ਸਾਡੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ ਤੇ ਨਿਰਵਿਘਨ ਸਾਡੀਆਂ ਰਜਿਸਟਰੀਆਂ ਉਹ ਹੋਣ।
ਹੂੰ ਹੂੰ ਜਦੋਂ ਤੁਸੀਂ ਪਹਿਲਾਂ ਐਮਐਲਏ ਸਾਹਿਬ ਨੂੰ ਮਿਲੇ ਸੀ, ਕੀ ਵਿਸ਼ਵਾਸ ਦਵਾਇਆ ਸੀ ਤੁਹਾਨੂੰ?
ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਜੀ ਕਿ ਆ ਤੁਹਾਡਾ ਹਫਤੇ 'ਚ ਤੁਹਾਡਾ ਜਿਹੜਾ ਮਸਲਾ ਹੱਲ ਕੀਤਾ ਜਾਏਗਾ ਜੀ।
ਹੂੰ
4 ਮਹੀਨੇ ਹੋਣ ਤੋਂ ਬਾਵਜੂਦ ਵੀ ਅਸੀਂ ਫੇਰ ਸੜਕਾਂ 'ਤੇ ਹਾਂ, ਭੁੱਖੇ ਮਰ ਰਹੇ ਹਾਂ ਜੀ।
ਹੂੰ ਹੂੰ
ਸਾਡੇ ਨਾਲ ਜਿਹੜੇ ਮਜ਼ਦੂਰ ਮਿਸਤਰੀ ਭਰਾ ਜੁੜੇ ਆ, ਉਹ ਵੀ ਭੁੱਖੇ ਮਰ ਰਹੇ ਆ ਜੀ।
ਹੂੰ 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 ਤੁਸੀਂ ਐਸਡੀਐਮ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਆਏ ਹੋ ਅੱਜ ਤੇ ਡੀਸੀ ਸਾਹਿਬ ਨੂੰ ਵੀ ਪਹਿਲਾਂ ਮਿਲ ਚੁੱਕੇ ਹੋ। ਅਗਰ ਤੁਹਾਡੀਆਂ ਫਿਰ ਵੀ ਮੁਸ਼ਕਲਾਂ ਦਾ ਹੱਲ ਨਹੀਂ ਹੁੰਦਾ ਤੇ ਅਗਲਾ ਤੁਹਾਡਾ ਕੀ ਪ੍ਰੋਗਰਾਮ ਹੋਊਗਾ?
ਫੇਰ ਆਪਾਂ ਜੀ ਸੰਘਰਸ਼ ਕਰਾਂਗੇ ਆਪਾਂ ਤੇਜ਼ ਜੀ, ਅਸੀਂ ਤਹਿਸੀਲ ਅੱਗੇ ਧਰਨਾ ਲਾਵਾਂਗੇ ਤੇ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਹਾਏ ਹਾਏ ਕਰਾਂਗੇ ਉਹਨਾਂ ਬਾਰੇ ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਜਿਤਾਇਆ ਹੈਗਾ।
ਹੂੰ ਹੂੰ ਹੂੰ
ਜੋ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ ਤੇ ਆਂਦੇ 5 ਸਾਲਾਂ ਬਾਅਦ ਇਲੈਕਸ਼ਨ ਤੇ ਫੇਰ ਆਣੀ ਹੈ, ਤੇ ਉਸ ਇਲੈਕਸ਼ਨ 'ਚ ਦੱਸਿਆ ਜਾਵੇਗਾ ਕਿ ਜਨਤਾ ਦਾ ਨਾ ਕੰਮ ਕਰਨ ਬਾਰੇ ਉਹਦਾ ਹਾਲ ਕੀ ਹੁੰਦਾ ਜੀ।
ਹੂੰ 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 ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ ਜੀ?
ਮਲਕੀਤ ਸਿੰਘ ਮੇਰਾ ਨਾਂ ਜੀ।
ਜਿਹੜੀਆਂ ਵੀਰ ਜੀ ਨੇ ਦੱਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਹਾਂਜੀ ਵੀਰ ਜੀ, ਜਿਹੜੀਆਂ ਗੱਲਾਂ ਆਸ਼ੂ ਵੀਰ ਨੇ ਕਹੀਆਂ ਵਾ, ਇਹ ਸਾਰੀਆਂ ਸਹੀ ਕਹੀਆਂ ਜੀ।
ਹੂੰ ਹੂੰ
ਕੋਈ ਵੀ ਇੱਥੇ ਤਹਿਸੀਲ ਦੇ ਵਿੱਚ ਕੰਮ ਨਹੀਂ ਹੋ ਰਿਹਾ ਜੀ।
ਹੂੰ
ਕਿਸੇ ਕਿਸਮ ਦਾ ਵੀ ਕੋਈ ਰਜਿਸਟਰੀ ਲੈ ਕੇ ਆ ਜਾਓ, ਇਹ ਜਿਹੜੇ ਤਹਿਸੀਲਦਾਰ ਸਾਹਿਬ ਲੱਗੇ ਆ ਨਾ ਜੀ ਹੁਣ, ਇਹ ਤੇ ਬਿਲਕੁਲ ਕਿਸੇ ਦਾ ਕੰਮ ਕਰਕੇ ਰਾਜੀ ਨਹੀਂ ਜੀ।
ਹੂੰ ਹੂੰ ਕਿਉਂ ਮਨਮਾਨੀ ਕੀਤੀ ਜਾ ਰਹੀ ਹੈ?
ਇਹ ਤੇ ਇਹ ਸਮਝ ਨਹੀਂ ਲੱਗਦੀ ਸਾਨੂੰ ਵੀ ਇਹ ਸਾਡੇ ਨਾਲ ਮਿਸਬਿਹੇਵ ਕਿਉਂ ਕਰ ਰਹੇ ਆ।
ਹੂੰ
ਅਸੀਂ ਤੇ ਇਹ ਗੱਲ ਤੇ ਮਤਲਬ ਹੈਰਾਨ ਆ ਵੀ ਇਹ ਕਮੇਟੀ ਘਰ ਵਾਲਾ ਬੰਦਾ ਈਓ ਸਾਹਿਬ ਜਿਹੜੇ ਆ, ਉਹ ਇੱਕ ਐਨਓਸੀ ਦਿੰਦੇ ਆ, ਉਹ ਕਹਿੰਦੇ ਵੀ ਇਹ 'ਤੇ ਤੁਹਾਡੀ ਰਜਿਸਟਰੀ ਹੋ ਜਾਊਗੀ, ਇਹ ਗਾੜੀਆਂ ਉਹਨੂੰ ਰਿਜੈਕਟ ਕਰ ਦਿੰਦਾ ਵਾ।
ਹੂੰ ਹੂੰ ਅੱਛਾ,
ਇਹਨਾਂ ਦਾ ਸਾਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ ਵੀ ਇਹ ਰਿਜੈਕਟ ਕਿਉਂ ਕਰਦੇ ਆ।
ਤਹਿਸੀਲਦਾਰ ਸਾਹਿਬ ਕਿਉਂ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਆ ਇਸ ਟਾਈਮ?
ਸਾਨੂੰ ਇਹ ਗੱਲ ਦੀ ਸਮਝ ਨਹੀਂ ਵੀ ਇਹ ਤਹਿਸੀਲਦਾਰ ਆਪਣੇ ਹੱਥ 'ਚ ਲੈ ਰਹੇ ਆ ਜਾਂ ਡੀਸੀ ਸਾਹਿਬ ਕਹਿੰਦੇ ਆ ਜਾਂ ਏਡੀ ਸਾਹਿਬ ਕਹਿੰਦੇ ਆ, ਪਰ ਇਹ ਸਾਡੇ ਕੰਮ ਨਹੀਂ ਕਰਦੇ।
ਹੂੰ ਹੂੰ ਜੋ ਇਹ ਤਹਿਸੀਲਦਾਰ ਸਾਹਿਬ ਵੱਲੋਂ ਕੀਤਾ ਜਾ ਰਿਹਾ, ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਲੰਬੇ ਸਮੇਂ ਤੁਸੀਂ ਹਰਾਸ ਹੋ ਰਹੇ ਹੋ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਜੀ, ਅਸੀਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ, ਉਹਨਾਂ ਸੰਸਦ ਦੇ ਵਿੱਚ ਖਲੋ ਕੇ ਇੱਕ ਵਾਰੀ ਇਹ ਐਲਾਨ ਕੀਤਾ ਸੀ ਅੱਜ ਤੋਂ 5 ਕੁ ਮਹੀਨੇ ਪਹਿਲੋਂ ਵੀ ਸਾਰੀਆਂ ਐਨਓਸੀਆਂ ਜਿਹੜੀਆਂ ਬੰਦ ਕਰ ਦਿੱਤੀਆਂ ਜਾਣਗੀਆਂ ਬਾਹਰ ਦੀਆਂ, ਪਰ ਉਹਦਾ ਐਲਾਨ ਦਾ ਅੱਜ ਤੱਕ ਕੋਈ ਅਸਰ ਨਹੀਂ ਹੋਇਆ ਜੀ, ਨਾ ਉਹਦਾ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਵਾ।
ਹੂੰ ਹੂੰ
ਜੇ ਹੋਰ ਕਿਸੇ ਚੀਜ਼ ਦਾ ਉਹ ਐਲਾਨ ਕਰ ਦਿੰਦੇ ਆ ਜਿੱਥੇ ਉਹਨਾਂ ਨੂੰ ਫਾਇਦਾ ਵਾ, ਤੇ ਉਹਦਾ ਅਗਲੇ ਦਿਨ ਹੀ ਅਸਰ ਹੋ ਜਾਂਦਾ।
ਹੂੰ
ਤੇ ਜਿਹੜਾ ਇਹ ਐਲਾਨ ਕੀਤਾ, ਇਹਦਾ ਅੱਜ ਤੱਕ ਉਹਨਾਂ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਵੀ ਅਸੀਂ ਜਿਹੜੀਆਂ ਐਨਓਸੀਆਂ ਵਾ ਬੰਦ ਕੀਤੀਆਂ ਜਾਣ।
ਹੂੰ
ਸਾਨੂੰ ਦੂਜੀ ਮੁਸ਼ਕਲ ਇਹ ਆ ਜੀ, ਜਿਹੜਾ ਸ਼ਹਿਰ ਤੋਂ ਬਾਹਰ ਪਲਾਟ ਨੇ, ਪੁੱਡਾ ਅਧੀਨ ਆਉਂਦੇ ਪਲਾਟ ਜਿੰਨੇ ਵੀ ਆ, ਬਹੁਤ ਵੀਰਾਂ ਨੇ ਬਾਹਰ ਪਲਾਟ ਵੇਚੇ ਆ, ਕੋਈ ਬਾਈਪਾਸ ਤੇ ਆ, ਕੋਈ ਕਿਸੇ ਦੀ ਕਲੋਨੀ ਜਾਂ ਕੋਈ ਕਿਤੇ ਆ, ਉਹਨਾਂ ਦੀ ਐਨਓਸੀ ਸਾਨੂੰ ਮਿਲਦੀ ਨਹੀਂ।
ਹੂੰ ਹੂੰ
ਜਾਂ ਤੇ ਉਹਨਾਂ ਦੀ ਐਨਓਸੀ ਬਿਲਕੁਲ ਬੰਦ ਕਰ ਦਿੱਤੀ ਜਾਵੇ, ਜੇ ਬੰਦ ਨਹੀਂ ਕਰਨੀ ਤੇ ਸਾਡਾ ਇੱਥੇ ਤਹਿਸੀਲ ਦੇ ਵਿੱਚ ਕਾਊਂਟਰ ਲਾ ਕੇ ਉਹਦੀ ਰਸੀਦ ਕੱਟੀ ਜਾਵੇ ਤੇ ਸਾਡੀ ਉਹਦੀ ਰਜਿਸਟਰੀ ਹੋਈ ਜਾਵੇ।
ਸਰ, ਕੋਈ ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ, ਉਹਨਾਂ ਦਾ ਕੋਈ ਮਸਲਾ ਤਾਂ ਨਹੀਂ?
ਭਾਜੀ, ਗੈਰ ਕਾਨੂੰਨੀ ਕਲੋਨੀਆਂ ਸਿਰਫ ਸਰਕਾਰ ਵਾਸਤੇ ਹੀ ਆ, ਸਾਡੇ ਵਾਸਤੇ ਕੋਈ ਗੈਰ ਕਾਨੂੰਨੀ ਨਹੀਂ। ਉਹਨਾਂ ਚੀਜ਼ਾਂ ਤੋਂ ਅਸੀਂ ਰੋਟੀ ਖਾਂਦੇ ਸਾਰੇ ਪਰਿਵਾਰ ਬਹਿ ਕੇ।
ਹੂੰ
ਸਾਨੂੰ ਅਸੀਂ ਗੈਰ ਕਾਨੂੰਨੀ ਕਿਸ ਤਰ੍ਹਾਂ ਕਹੀਏ? ਅਸੀਂ ਉਹ ਪਲਾਟ ਵੇਚ ਵੇਚ ਤੇ ਅਸੀਂ ਦਲਾਲੀ ਕਮਿਸ਼ਨ ਲੈਂਦੇ ਆ, ਉੱਥੋਂ ਅਸੀਂ ਸਾਰੇ ਵੀਰ ਰੋਟੀ ਖਾਂਦੇ ਆ। ਅੱਜ ਜਿੰਨੇ ਪ੍ਰਾਪਰਟੀ ਡੀਲਰ ਦੇ ਬੰਦੇ ਬੈਠੇ ਆ, ਇਹ ਸਾਰੇ ਮੇਰੇ ਡੀਲਰ ਹੀ ਆ ਵੀਰ ਮੇਰੇ।
ਹੂੰ
ਤੇ ਅਸੀਂ ਉਹ ਚੀਜ਼ ਨੂੰ ਅਸੀਂ ਨਹੀਂ ਕਹਿੰਦੇ ਵੀ ਉਹ ਹੈਗੀਆਂ ਅਨਅਧਿਕਾਰ ਆ ਜਾਂ ਫਲਾਣ ਟੀਂਗ ਆ।
ਇਹ
ਇਹ ਸਿਰਫ ਸਰਕਾਰ ਨੇ ਬਣਾਈਆਂ ਵਾ ਵੀ ਇਹ ਅਨਅਧਿਕਾਰ ਆ, ਇਹ ਫਲਾਣੀਆਂ ਵਾ, ਇਹ ਫਲਾਣੀਆਂ ਵਾ।
ਪਹਿਲਾਂ ਕਾਂਗਰਸ ਸਰਕਾਰ ਵੀ ਰਹੀ, ਅਕਾਲੀ ਦਲ ਸਰਕਾਰ ਵੀ ਰਹੀ, ਉਦੋਂ ਵੀ ਤੁਹਾਨੂੰ ਇਹੋ ਜਿਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਵੇਖੋ, ਮੇਰੀ ਗੱਲ ਸੁਣੋ ਵੀਰ ਜੀ, ਮੁਸ਼ਕਲਾਂ ਜਦੋਂ ਇਹ ਹੁੰਦੀਆਂ ਨਾ, ਸਰਕਾਰਾਂ ਪਹਿਲੀਆਂ ਰਹੀਆਂ ਵਾ। ਪਹਿਲੇ ਅਕਾਲੀ ਸਰਕਾਰ ਵੇਲੇ ਜਦੋਂ ਬਾਦਲ ਸਾਹਿਬ ਦਾ ਟਾਈਮ ਸੀ, ਉਦੋਂ ਇਹ 5 ਸਾਲ ਕੋਈ ਸਾਨੂੰ ਦਿੱਕਤ ਨਹੀਂ ਆਈ। ਜਦੋਂ ਦੂਜੀ ਵਾਰੀ ਆਇਆ, ਉਦੋਂ ਐਨਓਸੀ ਲੱਗੀ ਆ, ਪਰ ਸਾਡੇ ਕੰਮ ਹੁੰਦੇ ਰਹੇ ਆ।
ਹੂੰ
ਪਰ ਉਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਬੇਸਵੇ ਨਹੀਂ ਕੀਤਾ ਕਿ ਜਿੰਨਾ ਇਹ ਸਰਕਾਰ ਕਰ ਰਹੀ ਸਾਨੂੰ।
ਬੜੀਆਂ ਆਸਾਂ ਉਮੀਦਾਂ ਦੇ ਨਾਲ।
ਉਹ ਤੋਂ ਬਾਅਦ ਕਾਂਗਰਸ ਸਰਕਾਰ ਆਈ ਆ। ਕਾਂਗਰਸ ਸਰਕਾਰ ਨੂੰ ਵੀ ਪਤਾ ਸੀ ਵੀ ਜਦੋਂ ਕੰਮ ਰੁਕ ਜਾਣਗੇ ਤੇ ਸਾਡੀ ਜਿਹੜੀ ਆਮਦਨ ਰੁਕ ਜੂਗੀ।
ਹੂੰ
ਪਰ ਕਾਂਗਰਸ ਸਰਕਾਰ ਦੇ ਵੇਲੇ ਵੀ ਸਾਡੀਆਂ ਰਜਿਸਟਰੀਆਂ ਹੁੰਦੀਆਂ ਰਹੀਆਂ ਵਾ, ਕਿਸੇ ਤਰ੍ਹਾਂ ਵੀ ਹੁੰਦੀਆਂ ਰਹੀਆਂ, ਭਾਵੇਂ ਚੰਗੇ ਤਹਿਸੀਲਦਾਰ ਲੱਗੇ ਸੀ, ਵਧੀਆ ਇਨਸਾਨ ਸੀ ਸਾਰੇ ਜਿੰਨੇ ਵੀ ਲੱਗੇ ਰਹੇ ਇੱਥੇ।
ਹੂੰ
ਪਰ ਜਦੋਂ ਦੀ ਆਹ ਸਰਕਾਰ ਆਈ ਆ, ਇਹ ਰਜਿਸਟਰੀ ਜਿਹੜੀ ਆ ਬਿਲਕੁਲ ਬੰਦ ਹੋ ਗਈਆਂ ਸਾਡੀਆਂ।
ਹੂੰ
ਤੇ ਜਦੋਂ ਦੀ ਮਤਲਬ ਕਿ ਕੋਈ ਵੀ ਤਹਿਸੀਲਦਾਰ ਕੰਮ ਕਰਕੇ ਰਾਜੀ ਨਹੀਂਗਾ।
ਆਮ ਪਾਰਟੀ ਸਰਕਾਰ ਨੂੰ ਤੁਸੀਂ ਵੋਟਾਂ ਪਾਈਆਂ ਸੀ, ਕਿਸ ਆਸ ਤੇ ਵੋਟਾਂ ਪਾਈਆਂ?
ਆਮ ਪਾਰਟੀ ਦੀ ਸਰਕਾਰ ਨੂੰ ਇਸ ਕਰਕੇ ਵੋਟਾਂ ਪਾਈਆਂ ਸੀ ਵੀ ਸਾਡੇ ਲੋਕਾਂ ਦੇ ਕਾਰੋਬਾਰ ਚੱਲਣਗੇ, ਲੋਕਾਂ ਦੇ ਬੱਚੇ ਰੁਜ਼ਗਾਰ ਤੇ ਲੱਗਣਗੇ।
ਹੂੰ
ਪਰ ਇਹ ਸਾਡਾ ਰੁਜ਼ਗਾਰ ਖੋਇਆ ਜਾ ਰਿਹਾ ਵਾ।
ਹੂੰ
ਇਹ ਸਾਨੂੰ ਇਹਨਾਂ ਲੋਕਾਂ ਨੇ ਰੁਜ਼ਗਾਰ ਦੇਣ ਦੀ ਬਜਾਏ ਸਾਡੇ ਕਾਰੋਬਾਰ ਬੰਦ ਕਰਤੇ ਆ।
ਹੂੰ
ਜਦੋਂ ਸਾਡਾ ਸੌਦਾ ਹੀ ਨਹੀਂ ਹੋਊ ਕਿਸੇ ਡੀਲਰ ਦਾ, ਸਾਡੇ ਘਰ ਕਮਿਸ਼ਨ ਨਹੀਂ ਆਊਗੀ, ਅਸੀਂ ਰੋਟੀ ਕਿੱਥੋਂ ਖਾਣੀ ਆ?
ਹੂੰ ਹੂੰ ਠੀਕ ਹੈ ਜੀ।
ਜਿਹੜੇ ਬੰਦੇ ਡੀਲਰ ਆ, ਉਹਨਾਂ ਰੋਟੀ ਕਿੱਥੋਂ ਖਾਣੀ ਆ?
ਹੂੰ ਹੂੰ
ਤੇ ਬਸ ਇਹ ਗੱਲਾਂ ਵਾ ਜੀ।
ਹੂੰ
ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿੰਦੇ ਆ ਵੀ ਜੇ ਤੁਸੀਂ ਕੋਈ ਐਲਾਨ ਕਰਦੇ ਉਹਦਾ ਨੋਟੀਫਿਕੇਸ਼ਨ ਜਾਰੀ ਕਰ ਦਿਓ, ਜਾਂ ਸਾਡੇ ਕੋਲ ਐਨਓਸੀ ਲੈਣੀ ਆ ਤੇ ਸਾਡੀ ਐਨਓਸੀ ਦਾ ਕਾਊਂਟਰ ਤਹਿਸੀਲ 'ਚ ਲੱਗ ਜੇ ਤੇ ਸਾਡੇ ਕੋਲ ਪਰਚੀ ਕੱਟਣ ਤੇ ਸਾਡੀ ਰਜਿਸਟਰੀ ਹੋ ਜੇ, ਪਰ ਉਹਦੇ ਵਿੱਚ ਨੁਕਸ ਨਾ ਕੱਢੇ ਜਾਣ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਂ ਜੀ?
ਦਲੇਰ ਸਿੰਘ ਪੰਨੂ ਜੀ।
ਦਲੇਰ ਸਿੰਘ ਜੀ, ਕਿਸ ਸਬੰਧ ਦੇ ਵਿੱਚ ਤੁਸੀਂ ਇਹ ਜਿਹੜਾ ਮੰਗ ਪੱਤਰ ਦੇਣ ਆਏ ਹੋ, ਕੀ ਮੰਗਾਂ ਹੈਗੀਆਂ ਤੁਹਾਡੀਆਂ?
ਇਹ ਜੀ ਮੰਗ ਇਸ ਤਰ੍ਹਾਂ ਹੀ ਆ, ਥੋੜ੍ਹਾ ਜਿਹਾ ਵੇਖਿਓ ਆ, ਇੱਥੇ ਇੱਕ ਲਿਖਿਆ ਵੀ ਐਨਓਸੀ ਦੀ ਲੋੜ ਨਹੀਂ।
ਹੂੰ
ਠੀਕ ਹੈ ਜੀ, ਇਹ ਕਮੇਟੀ ਘਰ ਵੱਲੋਂ ਜਾਰੀ ਕੀਤਾ ਗਿਆ।
ਆਹ ਪਰਫਾਰਮਾ ਜਿਹੜਾ ਤੁਹਾਨੂੰ ਕਮੇਟੀ ਘਰੋਂ ਮਿਲਿਆ?
ਹਾਂਜੀ, ਇਹ ਕਮੇਟੀ ਘਰ ਵੱਲੋਂ ਆ, ਪਰ ਲੇਕਿਨ ਇਹਦੇ ਉੱਤੇ ਵੀ ਸਾਰਿਆਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ।
ਹੂੰ ਹੂੰ
ਰਜਿਸਟਰੀ ਲਿਖੀ ਲਿਖਾਈ ਲੋਕਾਂ ਦੇ ਸਟਾਮ ਦੇ ਪੈਸੇ ਲੱਗੇ ਤੇ ਲੋਕਾਂ ਦੇ ਮੂੰਹ ਦੇ ਉੱਤੇ ਮਾਰ ਦਿੰਦਾ ਤਹਿਸੀਲਦਾਰ ਜਿਹੜਾ ਅੰਦਰ ਬੈਠਾ ਹੰਕਾਰੀ।
ਹੂੰ ਅੱਛਾ ਜੀ।
ਹਾਂ, ਤੇ ਇਸ ਕਰਕੇ ਵੇਖੋ ਜੀ, ਲੋਕਾਂ ਨੇ ਐਨਓਸੀ ਤੇ ਜਿੱਥੇ ਪੈਸੇ ਆ ਉਹ ਵੀ ਖਰਚ ਕੀਤੇ ਆ, ਪੁੱਡਾ ਤੋਂ ਵੀ ਲਿਆਂਦੀਆਂ, ਉਹ ਵੀ ਇਹਨੂੰ ਮਨਜ਼ੂਰ ਨਹੀਂ ਹੈਗੀ।
ਹੂੰ
ਇਹ ਆਪਣੇ ਵੱਲੋਂ ਦੱਸ ਦੇਵੇ ਵੀ ਕਿੱਥੋਂ ਐਨਓਸੀ ਮਿਲਣੀ ਆ, ਉੱਥੋਂ ਜਾ ਕੇ ਲੈ ਆਉਣਾ। ਲੋਕਾਂ ਦੇ ਜਿਹੜੇ ਕੰਮ ਹੋਣ, ਲੋਕਾਂ ਦੇ ਅੱਜ ਦੀ ਤਰੀਕ ਝਗੜੇ ਪੈ ਚੁੱਕੇ ਆ, ਬਿਆਨੇ ਵਾਪਸ ਹੋ ਚੁੱਕੇ ਆ। ਇਹ ਜਿਹੜੀ ਸਰਕਾਰ ਆ, ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਕਰੀਬ ਹੋ ਚੁੱਕਾ ਵਾ ਜਿਹੜਾ ਲੋਕਾਂ ਨੂੰ ਖੱਜਲ ਖਰਾਬ ਕਰਨ ਲਈ ਆ ਤਹਿਸੀਲ ਦੇ ਵਿੱਚ। ਅਸੀਂ ਇੱਕ ਦਿਨ ਵਾਸਤੇ ਇੱਥੇ ਤਹਿਸੀਲ ਬੰਦ ਕੀਤੀ ਸੀ, ਸਾਰੇ ਵਸੀਕਿਆਂ ਨੂੰ ਸਾਰਿਆਂ ਸਾਥ ਦਿੱਤਾ। ਉਦੋਂ ਸਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਆਪਣੇ ਤਰਨਤਾਰਨ ਵਾਲੇ ਐਮਐਲਏ ਸਾਹਿਬ ਨੇ, ਡਾਕਟਰ ਸੋਹਲ ਜੀ, ਇਹ ਵੀ ਸਾਡੇ ਕੋਲ ਚੱਲ ਕੇ ਆਏ ਜੀ, ਨਹੀਂ ਜੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਉਸ ਤੋਂ ਬਾਅਦ ਉਹ ਇੱਕ ਡਾਇਰੀ ਦੇ ਉੱਤੇ ਲਿਖ ਕੇ ਲੈ ਗਏ, ਸਾਡੇ ਕੋਲੇ ਬਾਅਦ ਦੇ ਵਿੱਚ ਉਹ ਵੀ ਨਹੀਂ ਪਹੁੰਚੇ। ਸਿਰਫ ਇੱਕ ਟਾਈਮ ਦੇ ਟਾਈਮ ਸਾਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਆ ਤੇ ਬਾਅਦ ਵਿੱਚ ਸਾਡਾ ਕੋਈ ਇਹ ਲੋਕ ਮਸਲਾ ਹੱਲ ਨਹੀਂ ਕਰਦੇ। ਅੱਜ ਦੀ ਤਰੀਕ ਦੇ ਵਿੱਚ ਮੇਰਾ ਖਿਆਲ ਘੱਟੋ ਘੱਟ 500 ਬੰਦਾ ਹੋਣਾ ਅੰਦਰ ਜਿਹੜਾ ਖੱਜਲ ਖਰਾਬ ਹੋ ਰਿਹਾ, 500 ਰਜਿਸਟਰੀਆਂ ਜਿਹੜੀਆਂ ਇੱਥੇ ਖੱਜਲ ਖਰਾਬ ਹੋ ਰਹੇ ਸਾਰੇ ਲੋਕ।
ਜਿਸ ਤਰ੍ਹਾਂ ਵੀ ਜੀ ਤੁਸੀਂ ਦੱਸਿਆ ਕਿ ਜਿਹੜਾ ਤੁਹਾਡਾ ਮਿਸਬਿਹੇਵ ਹੁੰਦਾ, ਤੁਹਾਡੀ ਰਜਿਸਟਰੀ ਨੂੰ ਤੁਹਾਡੇ ਮੂੰਹ ਤੇ ਮਾਰਿਆ ਜਾਂਦਾ, ਕੋਈ ਕਮੀ ਦੱਸੀ ਜਾਂਦੀ ਕਾਗਜ਼ਾਂ ਦੇ ਵਿੱਚ?
ਆਹ ਕਮੀ ਆ ਵੇਖੋ ਜੀ, ਇੱਥੇ ਲਿਖਿਆ ਐਨਓਸੀ ਦੀ ਲੋੜ ਨਹੀਂ, ਪਰ ਉਹਨੇ ਇਸ ਚੀਜ਼ ਨੂੰ ਵੇਖਣਾ ਨਹੀਂਗਾ ਕਿ ਇੱਥੇ ਲੋੜ ਹੀ ਨਹੀਂਗੀ। ਆਹ ਸਾਰਾ ਕੁਝ ਪਾਸ ਆ, ਵੇਖੋ, ਇਸ ਚੀਜ਼ ਨੂੰ ਵੇਖਣਾ ਨਹੀਂ ਉਹਨੇ, ਬਸ ਆਪਣੀ ਮਰਜ਼ੀ ਕਰਨੀ ਆ, ਚੁੱਕ ਕੇ ਬਾਹਰ ਮਾਰਨੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਜੀ, ਇਹ ਜਿਹੜਾ ਕੰਮ ਆ ਇੱਥੇ ਐਨਓਸੀ ਤੋਂ ਲੈ ਕੇ ਆਉਂਦੇ ਆ, ਚਾਹੇ ਕਾਊਂਟਰ ਲਾਇਆ ਜਾਵੇ, ਐਨਓਸੀ ਇੱਥੋਂ ਜਾਰੀ ਹੋਵੇ, ਇੱਥੇ ਪੇਮੈਂਟ ਜਮ੍ਹਾਂ ਕਰਾਈ ਜਾਵੇ, ਪੁੱਡਾ ਵਾਲੇ ਇੱਥੇ ਬੈਠਣ, ਇੱਥੋਂ ਹੀ ਐਨਓਸੀ ਲਈਏ, ਰਜਿਸਟਰੀ ਕਰਾਈਏ, ਸਾਰੇ ਜਿਹੜਾ ਕੰਮ ਕਾਰ ਵਧੀਆ ਚੱਲੇ, ਪ੍ਰਾਪਰਟੀ ਡੀਲਰ ਸਾਰਿਆਂ ਦਾ ਉਹਨਾਂ ਦਾ ਕੰਮ ਚੱਲੇ, ਫਾਈਨਾਂਸਰ ਵੀਰਾਂ ਦਾ ਚੱਲੇ, ਜਿਨ੍ਹਾਂ ਨੇ ਕਿਸੇ ਨੇ ਬੱਚਾ ਆਪਣਾ ਬਾਹਰ ਭੇਜਣਾ ਉਹ ਰਜਿਸਟਰੀ ਕਰਾਉਣ ਤੋਂ ਬੈਠੇ ਹੋਏ ਵਿਚਾਰੇ, ਪੈਸੇ ਤੇ ਇਦਾਂ ਹੀ ਆਉਣੇ। ਕਿਸੇ ਨੇ ਪਲਾਟ ਅੱਧਾ ਵੇਚਣਾ, ਮੰਨ ਲਓ ਹੁਣ 20 ਮਰਲੇ ਜਗ੍ਹਾ ਕਿਸੇ ਦੀ, ਉਹਨਾਂ 10 ਮਰਲੇ ਵੇਚਣਾ, ਇਹ ਕਹਿੰਦਾ 20 ਦੀ 20 ਵੇਚੋ, ਐਨਓਸੀ 20 ਦੀ ਮਿਲਣੀ ਆ। ਹੁਣ ਸਾਨੂੰ ਇਹ ਦੱਸ ਵੇ ਵੀ ਜਿਹੜੀ ਉਹ 10 10 ਦੀ ਹੋਣੀ ਕਿੱਥੋਂ ਆ, ਅਸੀਂ ਉਹ ਕਰਵਾ ਦਈਏ। ਅਸੀਂ ਆਪਣੇ ਆਪ ਦੀ ਨਹੀਂ ਲਿਖ ਕੇ ਲੈ ਸਕਦੇ ਵੀ ਆ 10 10 ਦੀ ਬਣ ਗਈ ਆ, ਸਾਨੂੰ ਇਹ ਦੱਸੇ ਵੀ ਬਣਨੀ ਕਿੱਥੋਂ, ਉੱਥੋਂ ਬਣਵਾ ਕੇ ਲੈ ਆਈਏ।
ਨਾ ਤੁਹਾਡੀ ਸੁਣਵਾਈ ਕਰਦੇ ਤੇ ਨਾ ਆਪਣਾ ਕੋਈ ਸੁਝਾਅ ਦਿੰਦੇ ਤੁਹਾਨੂੰ?
ਨਾ ਜੀ, ਕੱਲ ਗਏ ਸੀਗੇ ਸਾਡੇ ਕੋਈ ਮਿੱਤਰ ਪਿਆਰੇ, ਤਾਂ ਉਹਨਾਂ ਨੂੰ ਇਹੋ ਗੱਲ ਹੀ ਆਖੀ ਜੀ ਮੈਨੂੰ ਨਹੀਂ ਪਤਾ। ਉਹਨਾਂ ਨੇ ਆਖਿਆ ਜੀ ਦੱਸੋ ਇਹ ਕਿਹੜੇ ਹਿਸਾਬ ਨਾਲ ਕਰਵਾ ਲਈਏ 10 10 ਮਰਲੇ ਦੀ? ਕਹਿੰਦੇ ਮੈਨੂੰ ਨਹੀਂ ਪਤਾ। ਜੇ ਇਹਨਾਂ ਨੂੰ ਨਹੀਂ ਪਤਾ ਤੇ ਫਿਰ ਪਤਾ ਕਿਹਨਾਂ ਨੂੰ ਆ? ਹੁਣ ਸਾਨੂੰ ਤਾਂ ਨਹੀਂ ਇਹ ਗੱਲ ਦਾ ਪਤਾ ਵੀ ਕਿੱਥੋਂ ਕਰਵਾਉਣੀ ਆ, ਸਾਨੂੰ ਉਹ ਦਫ਼ਤਰ ਦੱਸ ਦੇਣ, ਉਹ ਜਗ੍ਹਾ ਦੱਸ ਦੇਣ, ਅਸੀਂ ਜਾ ਕੇ ਕਰਵਾ ਲਈਏ।
ਅਗਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੇਠਲੇ ਲੈਵਲ ਤੇ ਤੇ ਉੱਚ ਅਧਿਕਾਰੀਆਂ ਤੱਕ ਫਿਰ ਕਿੱਥੋਂ ਤੱਕ ਤੁਸੀਂ ਪਹੁੰਚ ਕਰੋਗੇ?
ਵੇਖੋ ਜੀ, ਪੰਜਾਬ ਲੈਵਲ ਦਾ ਅੱਗੇ ਵੀ ਸਾਡਾ ਜਿਹੜਾ ਸੰਘਰਸ਼ ਚੱਲਿਆ ਸੀਗਾ, ਉਦੋਂ ਇਹਨਾਂ ਨੇ ਸਾਨੂੰ ਰੋਕਿਆ ਸੀ ਵੀ ਕੋਈ ਗੱਲ ਨਹੀਂ, ਤੁਹਾਡਾ ਮਸਲਾ ਹੱਲ ਕਰਾਂਗੇ। ਹੁਣ ਸਾਡੀ ਸਾਰੀ ਪਲੈਨਿੰਗ ਚੱਲਣ ਡਈ ਆ, ਜੇ ਇਹਨਾਂ ਨੇ ਸਾਡਾ ਮਸਲਾ ਨਾ ਕੀਤਾ ਤਕਰੀਬਨ ਤਹਿਸੀਲਾਂ ਸਾਰੀਆਂ ਹੀ ਬੰਦ ਪੂਰੇ ਪੰਜਾਬ ਦੀਆਂ, ਪੂਰੇ ਪੰਜਾਬ ਦੀਆਂ ਤਹਿਸੀਲਾਂ ਬੰਦ ਕਰਾਂਗੇ ਕਰਕੇ ਤੇ ਸੰਘਰਸ਼ ਜਿਹੜਾ ਆਰੰਭਾਂਗੇ ਜੀ ਸਾਰਾ।
ਪੂਰੀ ਪੰਜਾਬ ਦੀ ਬੰਦ, ਠੀਕ।
ਤੇਜ ਚੈਨਲ ਦੇ ਲਈ ਜ਼ਿਲ੍ਹਾ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।